ਆਪਣੇ ਜਨਮਦਿਨ ਤੇ ਚਾਚਾ ਜੀ ਵੱਲੋਂ ਭੇਜੇ ਗਏ ਤੋਹਫੇ ਲਈ ਜਾਂ ਸੁਗਾਤ ਲਈ ਧੰਨਵਾਦ ਪੱਤਰ ਲਿਖੋ। ਤੁਹਾਡੇ ਚਾਚਾ ਜੀ ਨੇ ਤੁਹਾਨੂੰ ਤੁਹਾਡੇ ਜਨਮਦਿਨ ਤੇ ਕੋਈ ਵੀ ਗਿਫਟ ਭੇਜਿਆ, ਤੁਸੀਂ ਉਹਨਾਂ ਨੂੰ ਪੱਤਰ ਲਿਖਣਾ। ਨਿੱਜੀ ਪੱਤਰ ਕਿਵੇਂ ਲਿਖੀਏ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਸੱਜੇ ਪਾਸੇ ਤੋਂ, ਪ੍ਰੀਖਿਆ ਭਵਨ ਲਿਖ ਕੇ, ਪ੍ਰੀਖਿਆ ਭਵਨ, ਫਿਰ ਕੌਮਾ, ਉਸ ਤੋਂ ਬਾਅਦ ਕੇਂਦਰ, ਫਿਰ ਕੌਮਾ, ਫਿਰ ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ। ਉਸ ਤੋਂ ਬਾਅਦ ਤੁਸੀਂ ਮਿਤੀ ਪਾਉਂਗੇ। ਫਿਰ ਖੱਬੇ ਪਾਸੇ ਆਪਾਂ ਲਿਖਾਂਗੇ ਸਤਿਕਾਰਯੋਗ ਚਾਚਾ ਜੀ ਕੌਮਾ ਸਤਿ ਸ਼੍ਰੀ ਅਕਾਲ। ਅਗਲੀ ਲਾਈਨ ਦੇ ਵਿੱਚ ਤੁਸੀਂ ਲਿਖੋਗੇ ਸਤਿ ਸ਼੍ਰੀ ਅਕਾਲ, ਫਿਰ ਡੰਡੀ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਪੱਤਰ ਦੀ। ਅੱਜ ਜਦ ਮੈਂ ਆਪਣੇ ਜਨਮਦਿਨ ਦਾ ਕੇਕ ਕੱਟ ਰਹੀ ਸੀ ਤਾਂ ਉਸ ਸਮੇਂ ਜਾਂ ਉਸ ਵੇਲੇ ਆਪ ਜੀ ਦੁਆਰਾ ਭੇਜਿਆ ਹੋਇਆ ਪਾਰਸਲ ਮਿਲਿਆ। ਇਸ ਵਿੱਚ ਇੱਕ ਬੜੀ ਹੀ ਸੁੰਦਰ ਗੁੱਟ 'ਤੇ ਬੰਨ੍ਹਣ ਵਾਲੀ ਘੜੀ ਸੀ। ਮੈਂ ਇਹ ਘੜੀ ਸਭ ਨੂੰ ਵਿਖਾਈ। ਸਭ ਨੂੰ ਇਹ ਘੜੀ ਬਹੁਤ ਪਸੰਦ ਆਈ। ਮੈਨੂੰ ਇਸ ਘੜੀ ਦੀ ਬਹੁਤ ਜ਼ਰੂਰਤ ਸੀ। ਹੁਣ ਮੈਂ ਆਪਣਾ ਸਾਰਾ ਕੰਮ ਸਮੇਂ ਸਿਰ ਕਰ ਲਿਆ ਕਰਾਂਗੀ। ਮੈਂ ਆਪ ਜੀ ਦੁਆਰਾ ਭੇਜੀ ਗਈ ਸੁਗਾਤ ਦੇਰ ਤੱਕ ਸੰਭਾਲ ਕੇ ਰੱਖਾਂਗੀ। ਸੁਗਾਤ ਤੋਂ ਭਾਵ ਹੁੰਦਾ ਤੋਹਫਾ। ਅੰਤ ਵਿੱਚ ਫਿਰ ਮੈਂ ਆਪ ਜੀ ਦਾ ਧੰਨਵਾਦ ਕਰਦੀ ਹਾਂ। ਅਗਲੀ ਲਾਈਨ 'ਚ ਫਿਰ ਆਪਾਂ ਲਿਖਾਂਗੇ ਚਾਚੀ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਛੋਟੇ ਨੂੰ ਪਿਆਰ, ਫਿਰ ਡੰਡੀ। ਉਸ ਤੋਂ ਬਾਅਦ ਸੱਜੇ ਪਾਸੇ ਅਗਲੀ ਲਾਈਨ ਦੇ ਵਿੱਚ ਆਪਾਂ ਲਿਖਾਂਗੇ ਆਪ ਜੀ ਦੀ ਭਤੀਜੀ ਜਾਂ ਆਪ ਜੀ ਦਾ ਭਤੀਜਾ ਕੌਮਾ ਕੱਕਾ ਖੱਖਾ ਗੱਗਾ। ਆਪਣੇ ਨਾਮ ਦੀ ਜਗ੍ਹਾ ਤੇ ਤੁਸੀਂ ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ ਲਿਖ ਸਕਦੇ ਹੋ। ਜੇਕਰ ਇਹ ਜਾਣਕਾਰੀ, ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।